ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ 'ਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਤਕਰੀਬਨ ਜਿਹੜੀ ਕਣਕ ਦੀ ਫਸਲ ਹੈ ਉਹ ਐਵਰੇਜ ਜਿਹੜੀ ਹੈਗੀ ਆ 80 ਤੋਂ 90 ਦਿਨ ਦੇ ਵਿਚਕਾਰ ਹੈ। ਕੁਝ ਕਣਕ ਆ ਜਿਹੜੀ ਉਹ 90 92 ਦਿਨ 'ਤੇ ਹੋ ਗਈ ਹੈ ਅਤੇ ਤਕਰੀਬਨ ਜਿਹੜੀਆਂ ਸਾਰੀਆਂ ਕਿਸਮਾਂ ਉਹ 90 ਕੁ ਦਿਨ 'ਤੇ ਆ ਕੇ ਜਿਹੜੀਆਂ ਹੈਗੀਆਂ ਸਿੱਟੇ ਕੱਢਣੇ ਸ਼ੁਰੂ ਕਰ ਦਿੰਦੀਆਂ ਨੇ। ਸੋ ਹੁਣ ਜਿਹੜੀ ਸਪਰੇਅ ਦਾ ਕਿਹੜਾ ਸਹੀ ਸਮਾਂ, ਕੁਝ ਕਿਸਾਨ ਵੀਰਾਂ ਦੇ ਸਵਾਲਾਂ ਦੇ ਜਵਾਬ ਅਤੇ ਇਹ ਤੋਂ ਬਾਅਦ ਜਿਹੜੀ NPK spray ਆਪਾਂ ਕਿਹੜੀ ਅਤੇ ਕਦੋਂ, ਮਤਲਬ ਲਾਸਟ ਸਪਰੇਅ ਆਪਾਂ ਤੱਤਾਂ ਵਾਲੀ ਕਿਹੜੀ ਕਰ ਸਕਦੇ ਹਾਂ ਅਤੇ ਕਦੋਂ ਕਰ ਸਕਦੇ ਹਾਂ, ਉਹਦੇ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਜਿਹੜੇ ਨਵੇਂ ਕਿਸਾਨ ਵੀਰ ਜੁੜੇ ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ, ਹਰ ਇੱਕ ਵੀਡੀਓ ਜਿਹੜੀ ਤੁਹਾਡੇ ਤਾਈਂ ਪਹੁੰਚਦੀ ਰਹੇ ਅਤੇ ਤੁਸੀਂ ਜਿਹੜਾ ਹੈਗਾ ਆਪਦੇ ਸਵਾਲ, ਸੁਝਾਅ, ਜਿਹੜੇ ਕੀਮਤੀ ਆਪਦੇ ਤਜਰਬੇ ਆ ਉਹ ਸਾਡੇ ਨਾਲ ਸ਼ੇਅਰ ਕਰਦੇ ਰਹੋ ਤਾਂ ਕਿ ਅਸੀਂ ਵੱਧ ਤੋਂ ਵੱਧ ਅੱਗੇ ਕਿਸਾਨ ਵੀਰਾਂ ਤੱਕ ਪਹੁੰਚਾ ਸਕੀਏ। ਸੋ ਕਿਸਾਨ ਵੀਰੋ, ਜੇ ਆਪਾਂ ਗੱਲ ਕਰੀਏ ਹੁਣ ਤਕਰੀਬਨ ਜਿਹੜੀਆਂ ਹੈਗੀਆਂ ਸਾਰੀਆਂ ਹੀ ਕਿਸਮਾਂ ਨੇ ਉਹ ਤਕਰੀਬਨ ਗੋਭ ਦੇ ਵਿੱਚ ਆ ਗਈਆਂ ਨੇ ਅਤੇ ਕੁਝ ਜਿਹੜੀਆਂ ਕਣਕ ਦੀ ਫਸਲ ਜਿਹੜੀ ਸਹੀ ਸਮੇਂ 'ਤੇ ਬੀਜੀ ਸੀ ਕਿਸਾਨ ਵੀਰਾਂ ਨੇ 90 ਦਿਨ ਦੀ ਹੋ ਗਈ, 85 90 ਦਿਨ 'ਤੇ ਆ ਕੇ ਤਕਰੀਬਨ ਜਿਹੜੀਆਂ ਸਾਰੀਆਂ ਕਿਸਮਾਂ ਉਹ ਸਿੱਟੇ ਕੱਢਣ 'ਤੇ ਆ ਜਾਂਦੀਆਂ ਨੇ। ਕਣਕ ਦੀ ਫਸਲ ਆ ਜਿਹੜੀ ਉਹ 75 ਦਿਨ ਤੋਂ ਬਾਅਦ ਤਕਰੀਬਨ ਜਿਹੜੀ ਗੋਭ ਭਰਨਾ ਸ਼ੁਰੂ ਕਰ ਦਿੰਦੀ ਹੈ। ਸੋ ਹੁਣ ਜਿਹੜਾ ਸਹੀ ਸਮਾਂ ਹੈ 80 ਤੋਂ 85 ਦਿਨ ਦਾ ਜਾਂ 90 ਦਿਨ ਦਾ, ਕਿਉਂਕਿ ਆਪਾਂ ਜਿਹੜਾ ਸਿੱਟੇ ਨਿਕਲਣ ਤੋਂ, ਕਣਕ ਦੀ ਫਸਲ ਦੇ ਸਿੱਟੇ ਨਿਕਲਣ ਤੋਂ ਪਹਿਲਾਂ ਪਹਿਲਾਂ ਜਿਹੜਾ ਕੰਮ ਕਰਨਾ ਹੁੰਦਾ ਗੋਭ ਭਰਨ ਸਮੇਂ, ਜਦੋਂ ਥੱਲੇ ਸਿੱਟੇ ਬਣ ਗਏ, ਨਿਕਲਣ ਨੂੰ ਤਿਆਰ ਹੋ ਗਏ, ਉਦੋਂ ਆਪਾਂ ਜਿਹੜੀ ਸਪਰੇਅ ਕਰਨੀ ਹੁੰਦੀ ਹੈ NPK ਦੀ ਸਪਰੇਅ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ, ਜਿਹਦੇ ਵਿੱਚ ਆਪਾਂ 13-0-45 ਕਰਨੀ ਆ ਅਤੇ ਆਪਾਂ ਇੱਕ ਉੱਲੀ ਨਾਸ਼ਕ ਦੀ ਸਪਰੇਅ ਵੀ ਜ਼ਰੂਰ ਕਰਨੀ ਤਾਂ ਕਿ ਫਸਲ ਆ ਜਿਹੜੀ ਉਹ ਝੰਡਾ ਪੱਤਾ ਸਾਫ਼ ਰਵੇ, ਉਹਦੇ 'ਤੇ ਉੱਲੀ ਰੋਗ ਦਾ ਕੋਈ ਹਮਲਾ ਨਾ ਹੋਵੇ, ਰੋਗ ਰਹਿਤ ਹੋਵੇ, ਫਸਲ ਵਧੀਆ ਨਿਸਾਰਾ ਰਵੇ। ਜੇ ਜਿਹੜਾ ਬੂਟਾ ਰੋਗ ਰਹਿਤ ਹੋਊਗਾ ਨਿਸਰਨ ਸਮੇਂ ਤਾਂ ਹੀ ਆਪਾਂ ਨੂੰ ਵਧੀਆ ਝਾੜ ਮਿਲ ਸਕਦਾ। ਪਲੱਸ ਜਿਹੜਾ NPK ਦੇ ਵਿੱਚ ਜਿਹੜਾ 13-0-45 'ਚ 45% ਪੋਟਾਸ਼ ਹੁੰਦਾ, ਜਿਹੜਾ ਕਿ ਬਹੁਤ ਜ਼ਰੂਰੀ ਹੈ ਪਰ ਪਰਾਗਣ ਵਾਸਤੇ, ਅਤੇ ਨਾਲ ਜਿਹੜੇ ਫੋਟੋਸਿੰਥੈਟਸ ਹੈ, ਅਸਿਮੀਲੇਟਸ ਹੈ, ਉਹ ਜਿਹੜੇ ਬੂਟੇ ਦੇ ਵਿੱਚੋਂ ਜਿਹੜਾ ਭੋਜਨ ਆ ਉਹ ਜਦੋਂ ਦਾਣੇ ਬਣਨੇ ਸ਼ੁਰੂ ਹੋਣਗੇ ਉਹਨਾਂ ਦੇ ਵੱਲ ਨੂੰ ਪਹੁੰਚਾਉਣ ਵਾਸਤੇ ਪੋਟਾਸ਼ ਦੀ ਬਹੁਤ ਜ਼ਰੂਰਤ ਹੁੰਦੀ ਆ। ਜਿਹੜਾ ਇਹਦੇ ਵਿੱਚ ਨਾਈਟ੍ਰੇਟ ਨਾਈਟ੍ਰੋਜਨ 13%, ਉਹ ਜਿਹੜਾ ਹੈਗਾ ਪੋਟਾਸ਼ ਦੀ ਐਫੀਸ਼ੀਐਂਸੀ ਜਿਹੜਾ ਕਿ ਵਧਾਉਣ ਦੇ ਵਿੱਚ ਹੈਲਪ ਕਰਦਾ ਹੈਗਾ। ਅਤੇ ਨਾਲ ਤੁਸੀਂ ਜਿਹੜਾ ਹੈਗਾ 60-70 ਗ੍ਰਾਮ ਬੋਰਨ ਤੱਤ ਜਿਹੜਾ ਕਿ ਪਰ ਪਰਾਗਣ ਵਾਸਤੇ ਬਹੁਤ ਜ਼ਰੂਰੀ ਆ, ਤਾਂ ਕਿ ਜਿਹੜਾ ਹੈਗਾ ਹਰ ਇੱਕ ਦਾਣਾ ਪੂਰਾ ਜਿਹੜਾ ਡਿਵੈਲਪ ਹੋਵੇ ਅਤੇ ਸਿੱਟੇ ਦੇ ਵਿੱਚ ਪੂਰੇ ਦਾਣੇ ਉੱਪਰ ਤੋਂ ਥੱਲੇ ਤੱਕ ਭਰਨ, ਇਹ ਜ਼ਰੂਰਤ ਹੁੰਦੀ ਹੈ। ਉੱਲੀ ਨਾਸ਼ਕਾਂ ਬਾਰੇ ਮੈਂ ਪਹਿਲਾਂ ਵੀਡੀਓ ਦੱਸ ਚੁੱਕਿਆ ਕਿ ਤੁਸੀਂ ਕਿਹੜੇ ਕਰ ਸਕਦੇ ਆ, ਸਾਰੇ ਸਿਫਾਰਸ਼ ਉੱਲੀ ਨਾਸ਼ਕਾਂ ਬਾਰੇ ਪਹਿਲਾਂ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਚੁੱਕਿਆ। ਕੋਈ ਕਿਸਾਨ ਵੀਰਾਂ ਦੇ ਸਵਾਲ ਆਏ ਕਿ ਜੀ ਕਿਸਾਨ ਵੀਰਾਂ ਨੇ ਪੁੱਛਿਆ ਕਿ 70 ਦਿਨ ਦੀ ਕਣਕ ਹੋ ਗਈ, ਅਸੀਂ ਜਿਹੜਾ ਇਸ 'ਤੇ ਹੁਣ ਨਦੀਨ ਨਾਸ਼ਕ ਕਿਹੜਾ ਕਰ ਸਕਦੇ ਹਾਂ, ਕਿਉਂਕਿ ਗੁੱਲੀ ਡੰਡੇ ਦੀ ਅਤੇ ਚੌੜੇ ਪੱਤੇ ਵਾਲੇ ਨਦੀਨ ਹਜੇ ਵੀ ਕਿਸਾਨ ਵੀਰਾਂ ਦੇ ਖੇਤਾਂ 'ਚ ਜਿਨ੍ਹਾਂ ਨੇ ਸਮੇਂ ਸਿਰ ਸਪਰੇਅ ਨਹੀਂ ਕੀਤੀ ਅਤੇ ਸਹੀ ਮਾਤਰਾ ਦੇ ਵਿੱਚ ਸਿਫਾਰਸ਼ ਅਨੁਸਾਰ ਸਪਰੇਅ ਨਹੀਂ ਕੀਤੀ, ਉੱਥੇ ਜਿਹੜਾ ਹਜੇ ਵੀ ਖੇਤਾਂ ਦੇ ਵਿੱਚ ਗੁੱਲੀ ਡੰਡਾ ਕਾਫੀ ਜ਼ਿਆਦਾ ਖੜ੍ਹਾ, ਚੌੜੀ ਪੱਤੀ ਵਾਲੇ ਨਦੀਨ ਖੜ੍ਹੇ। ਕਿਸਾਨ ਵੀਰੋ, ਹੁਣ ਇਸ ਸਟੇਜ 'ਤੇ 70 ਦਿਨ ਅਤੇ 75 ਦਿਨ ਦੀ ਕਣਕ ਦੇ ਜਦੋਂ ਤੁਸੀਂ ਨਦੀਨ ਨਾਸ਼ਕ ਵਰਤੋਗੇ, ਜਿਹਦੇ ਵਿੱਚ ਕੋਈ ਵੀ ਵਰਤ ਲਓ, ਜਾਂ 2,4-D ਤੁਸੀਂ ਚੌੜੇ ਪੱਤਿਆਂ ਵਾਲੇ ਜਿਹੜੇ ਨਦੀਨਾਂ ਵਾਸਤੇ ਵਰਤੋਂਗੇ, ਕਣਕ ਦੀ ਫਸਲ ਵੀ ਖਰਾਬ ਹੋਊਗੀ। ਨਦੀਨਾਂ ਨੇ ਤਾਂ ਜਿਹੜਾ ਆਪਣਾ ਝਾੜ ਦਾ ਨੁਕਸਾਨ ਕਰਨਾ ਸੀ ਉਹ ਤਾਂ ਕਰ ਚੁੱਕੇ ਆ, ਕਿਉਂਕਿ ਉਹਨਾਂ ਨੇ ਜ਼ਮੀਨ 'ਚੋਂ ਬਥੇਰੇ ਤੱਤ ਹੁਣ ਤੱਕ 70 ਦਿਨ ਤੱਕ ਜਿਹੜੇ ਹੈਗੇ ਆ ਜ਼ਮੀਨ 'ਚੋਂ ਬਹੁਤ ਤੱਤ ਲਏ ਜਿਹੜੇ ਕਿ ਬੂਟਿਆਂ ਨੂੰ ਮਿਲਣੇ ਸੀ, ਕਣਕ ਦੇ ਬੂਟਿਆਂ ਨੂੰ। ਅਤੇ ਹੁਣ ਜੇ ਆਪਾਂ ਨਦੀਨ ਨਾਸ਼ਕ ਵੀ ਉੱਤੇ ਦੁਬਾਰਾ ਸਪਰੇਅ ਕਰਤਾ, ਕਣਕ ਦੀ ਫਸਲ ਨੂੰ ਜਿਹੜਾ ਡਬਲ ਜਿਹੜਾ ਧੱਕਾ ਲੱਗੂਗਾ ਅਤੇ ਆਪਣਾ ਝਾੜ ਜੇ ਕੋਈ ਆਪਾਂ ਨੂੰ ਮਿਲਣਾ ਤਾਂ ਉਹ ਵੀ ਨਹੀਂ ਮਿਲਣਾ ਗਾ, ਕਣਕ ਦੀ ਫਸਲ ਤੁਹਾਡੀ ਖਰਾਬ ਹੋ ਜਾਊਗੀ। ਸੋ ਅੱਗੇ ਵਾਸਤੇ ਬੇਨਤੀ ਆ ਕਿ ਪਹਿਲਾਂ ਪ੍ਰੀ ਇਮਰਜੈਂਸ ਬਿਜਾਈ ਕਰਨ ਸਾਰ ਨਦੀਨ ਨਾਸ਼ਕਾਂ ਦੀ ਵਰਤੋਂ ਕਰੋ, ਫਿਰ ਸਮੇਂ ਸਿਰ ਸਿਫਾਰਸ਼ ਅਨੁਸਾਰ ਸਲਾਹ ਲੈ ਕੇ ਆਪਾਂ ਲੇਟ ਨਾ ਕਰਿਆ ਕਰੀਏ ਸਪਰੇਅ। ਅਤੇ ਇਹ ਤੋਂ ਬਾਅਦ ਜਿਹੜੀ ਹੈਗੀ ਅਗਲੀ ਵੀਡੀਓ 2-4 ਦਿਨਾਂ 'ਚ ਪਾਵਾਂਗੇ ਆਪਾਂ ਵੀ ਗੁੱਲੀ ਡੰਡੇ ਨੂੰ ਹੁਣ ਆਪਾਂ ਇਹ ਤੋਂ ਬਾਅਦ ਜਿਹੜਾ ਬੀਜ ਬਣਨ ਤੋਂ ਕਿਸ ਤਰ੍ਹਾਂ ਰੋਕ ਸਕਦੇ ਹਾਂ, ਉਹਦੇ ਬਾਰੇ ਵੀ ਆਪਾਂ ਜਿਹੜੇ ਹੈਗੇ 2-4 ਮਿੰਟ ਜਿਹੜੀਆਂ ਤੁਹਾਡੇ ਨਾਲ ਗੱਲਾਂ ਬਾਤਾਂ ਜਿਹੜੀਆਂ ਸਾਂਝੀਆਂ ਕਰਾਂਗੇ। ਸੋ ਜਿਹੜਾ ਨਦੀਨ ਨਾਸ਼ਕ ਹੁਣ ਬਿਲਕੁਲ ਸਪਰੇਅ ਨਹੀਂ ਕਰਨਾ ਹੈਗਾ। ਹਾਂ, ਕਈ ਕਿਸਾਨ ਵੀਰਾਂ ਨੇ ਜਿਹੜੇ ਤੱਤਾਂ ਵਾਲੀਆਂ ਸਪਰੇਆਂ ਜਿਹਦੇ ਵਿੱਚ ਜ਼ਿੰਕ, ਮੈਗਨੀਜ਼, ਯੂਰੀਆ ਕੀਤੀ, ਕਲੀ ਦਾ ਪਾਣੀ ਕੀਤਾ ਸਪਰੇਅ, ਪਾਣੀ ਦੀ ਮਾਤਰਾ ਪੂਰੀ ਨਹੀਂ ਵਰਤੀ ਜਾਂਦੀ। 100 ਲੀਟਰ ਪਾਣੀ, 90 ਲੀਟਰ ਪਾਣੀ ਕਿਸਾਨ ਵੀਰ ਪ੍ਰਤੀ ਏਕੜ ਸਪਰੇਅ ਕਰ ਦਿੰਦੇ ਆ, ਉਹ ਵੀ ਪਾਵਰ ਸਪਰੇਅਰ ਦੇ ਨਾਲ ਪ੍ਰੈਸ਼ਰ ਵੱਜਦਾ ਇੰਜਨ ਵਾਲੇ ਪੰਪ ਦੇ ਵਿੱਚ ਜਿਹੜਾ ਹੈਗਾ ਬਹੁਤ ਬਰੀਕ ਜਿਹੜਾ ਹੈਗਾ ਸਪਰੇਅ ਹੁੰਦੀ ਆ ਅਤੇ ਪ੍ਰੈਸ਼ਰ ਬਹੁਤ ਜ਼ਿਆਦਾ ਹੁੰਦਾ, ਉਹਦੇ ਨਾਲ ਉਹ ਜਿਹੜੀ ਹੈਗੀ ਆ ਜਿਹੜੀ ਕੰਸਨਟਰੇਟਡ ਸਪਰੇਅ ਆ, ਉਹ ਜਦੋਂ ਪੱਤਿਆਂ ਦੀਆਂ ਨੋਕਾਂ 'ਤੇ ਨਾਜ਼ੁਕ ਕਰੁੰਬਲਾਂ ਦੇ ਉੱਤੇ ਪੈਂਦੀ ਸਿੱਧੀ ਪ੍ਰੈਸ਼ਰ ਜਦੋਂ ਆਪਾਂ ਮਾਰਦੇ ਇੰਜਣ ਦੇ ਨਾਲ, ਤਾਂ ਉਹਦੀਆਂ ਨੋਕਾਂ ਦਾ ਨੁਕਸਾਨ ਹੁੰਦਾ ਹੈ। ਮੈਂ ਪਹਿਲਾਂ ਵੀ ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ ਜ਼ਿਕਰ ਕਰਦਾ ਕਿ ਪਾਣੀ ਘੱਟੋ ਘੱਟ 150 ਲੀਟਰ ਪਾਣੀ ਪ੍ਰਤੀ ਏਕੜ ਆਪਾਂ ਵਰਤਣਾ ਕਿਸਾਨ ਵੀਰੋ। ਜੇ ਆਪਾਂ ਜ਼ਿਆਦਾ ਪਾਣੀ ਜਿੰਨਾ ਲਾਵਾਂਗੇ ਸਪਰੇਅ ਕਰਨ ਦਾ ਉਨਾ ਹੀ ਫਾਇਦਾ ਹੁੰਦਾ, ਚਾਹੇ ਆਪਾਂ ਤੱਤਾਂ ਵਾਲੀ ਸਪਰੇਅ ਕਰਨੀ ਆ, ਚਾਹੇ ਆਪਾਂ ਉੱਲੀ ਨਾਸ਼ਕ ਦੀ ਸਪਰੇਅ ਕਰਨੀ ਆ। ਜਿੰਨਾ ਜ਼ਿਆਦਾ ਪਾਣੀ ਵਰਤਾਂਗੇ ਉਹਦੇ ਨਾਲ ਉਨਾ ਹੀ ਜ਼ਿਆਦਾ ਲੀਫ ਏਰੀਆ, ਮਤਲਬ ਕਿ ਸਾਰੀ ਪਤਰਾਲ ਹੈ, ਜਿੰਨੇ ਵੀ ਪੱਤੇ ਆ ਬੂਟਿਆਂ ਦੇ ਉਹਨਾਂ ਦੇ ਉੱਤੇ ਸਾਰਿਆਂ ਦੇ ਉੱਤੇ ਸਪਰੇਅ ਇਕਸਾਰ ਪਊਗੀ। ਜੇ ਆਪਾਂ ਘੱਟ ਪਾਣੀ ਨਾਲ ਸਪਰੇਅ ਕਰਦੇ ਹਾਂ, ਉਹ ਜਿੱਥੇ ਪੈਂਦੀ ਆ ਉਹ ਸਪਰੇਅ ਸੰਘਣੀ ਹੁੰਦੀ ਹੈ ਅਤੇ ਕੁਝ ਏਰੀਏ ਇਹੋ ਜਿਹੇ ਰਹਿ ਜਾਂਦੇ ਜਿੱਥੇ ਸਪਰੇਅ ਉਹ ਪੈਂਦੀ ਹੋਈ ਨਹੀਂ ਪਾਣੀ ਦੀ ਘਾਟ ਹੋਣ ਕਾਰਨ। ਅਤੇ ਜਿਹੜੀ ਮਤਲਬ ਜਿਹੜੀ ਕੰਸਨਟਰੇਟਡ ਸਪਰੇਅ ਹੈ, ਜ਼ਿਆਦਾ ਜਿਹੜੀ ਘਣਤਾ ਵਾਲੀ ਸੀ, ਜਿਹਦੇ ਵਿੱਚ ਤੱਤ ਜ਼ਿਆਦਾ ਮਾਤਰਾ ਦੇ ਵਿੱਚ ਹੈ, ਪਾਣੀ ਘੱਟ ਹੈ, ਉਹ ਜਦੋਂ ਸਪਰੇਅ ਨਾਜ਼ੁਕ ਕਰੁੰਬਲਾਂ ਦੇ ਉੱਤੇ ਜਾਂ ਪੱਤਿਆਂ ਦੀਆਂ ਨੋਕਾਂ 'ਤੇ ਪਊਗੀ ਤਾਂ ਉਹ ਨੁਕਸਾਨ ਹੋਣਾ ਸੁਭਾਵਿਕ ਆ। ਸੋ ਪਾਣੀ ਜਿਹੜੀ ਆਪਾਂ ਸਪਰੇਅ ਵਰਤਣੀ ਉਹਦੇ ਵਿੱਚ ਜਿਹੜਾ ਆਪਾਂ ਸਪਰੇਅ ਕਰਨ ਦਾ ਤਰੀਕਾ, ਖਾਸ ਤੌਰ 'ਤੇ ਜਿਹੜਾ ਆਪਾਂ ਪਾਣੀ ਦੀ ਮਾਤਰਾ ਵਰਤਣੀ ਆ, ਪ੍ਰਤੀ ਏਕੜ ਘੱਟੋ ਘੱਟ 150 ਲੀਟਰ ਪਾਣੀ ਆਪਾਂ ਨੂੰ ਲਾਉਣਾ ਚਾਹੀਦਾ। ਕਈ ਵਾਰ ਕਿਸਾਨ ਵੀਰ 90-100 ਲੀਟਰ ਹੀ ਪਾਣੀ ਲਾਉਂਦੇ, ਜਿਹੜੀਆਂ ਜਿੱਥੋਂ ਵੀ ਕਿਸਾਨ ਵੀਰਾਂ ਨੇ ਜਿਹੜਾ ਮੇਰੇ ਨਾਲ ਸੰਪਰਕ ਕੀਤਾ ਕਿ ਸਾਡੇ ਇਸ ਤਰ੍ਹਾਂ ਦੀ ਕੋਈ ਸਮੱਸਿਆ ਆਈ ਹੈ, ਤਾਂ ਉਹਨਾਂ ਤੋਂ ਜਦੋਂ ਪੁੱਛਿਆ ਪਹਿਲਾ ਸਵਾਲ ਹੀ ਇਹ ਪੁੱਛਿਆ ਜਾਂਦਾ 100 ਲੀਟਰ ਪਾਣੀ ਹੀ ਪ੍ਰਤੀ ਏਕੜ ਕਿਸਾਨ ਵੀਰਾਂ ਨੇ ਲਾਇਆ। ਸੋ ਇਹ ਬੇਨਤੀ ਹੈ ਕਿ ਉੱਲੀ ਨਾਸ਼ਕ ਵੀ ਹੁਣ ਜਦੋਂ ਆਪਾਂ ਸਪਰੇਅ ਕਰਨੇ, ਮਹਿੰਗੇ ਮਹਿੰਗੇ ਉੱਲੀ ਨਾਸ਼ਕ ਸਪਰੇਅ ਕਰਦੇ ਹਾਂ ਅਤੇ ਉਹਦੇ ਵਿੱਚ ਆਪਾਂ ਜਿਹੜਾ ਪਾਣੀ ਲਾਉਣ ਜਿਹੜੀ ਅਣਗਹਿਲੀ ਕਰ ਜਾਂਦੇ ਹਾਂ ਕਿ ਚਲੋ ਆਪਾਂ 80-90 ਲੀਟਰ 100 ਲੀਟਰ ਪਾਣੀ ਨਾਲ ਹੀ ਸਪਰੇਅ ਕਰ ਦਈਏ। ਖਾਸ ਤੌਰ 'ਤੇ ਜਿਹੜੇ ਬੈਟਰੀ ਵਾਲੇ ਪੰਪ ਆ, ਹੱਥ ਵਾਲੇ ਪੰਪ ਆ ਅਤੇ ਟਰੈਕਟਰ ਵਾਲੇ ਪੰਪ ਆ, ਇਹਦੇ ਨਾਲ ਪਾਣੀ ਪੂਰੀ ਮਾਤਰਾ 'ਚ ਲੱਗ ਜਾਂਦਾ। ਜਿਹੜੇ ਤੁਸੀਂ ਇੰਜਣ ਵਾਲੇ ਪੰਪ ਵਰਤਦੇ ਆ, ਉਹ ਤੁਸੀਂ 4 ਪੰਪਾਂ ਤੋਂ ਵੱਧ ਜਿਹੜੇ ਕਿਸਾਨ ਵੀਰ ਨਹੀਂ ਵਰਤਦੇ, ਉਹ ਤੁਹਾਨੂੰ ਘੱਟੋ ਘੱਟ 6 ਪੰਪ ਵਰਤਣੇ ਚਾਹੀਦੇ ਪ੍ਰਤੀ ਏਕੜ। 25 ਲੀਟਰ ਦੀ ਕਪੈਸਿਟੀ ਹੁੰਦੀ ਆ ਇੰਜਣ ਵਾਲਾ ਜਿਹੜਾ ਪਾਵਰ ਸਪਰੇਅਰ ਹੁੰਦਾ। ਸੋ ਘੱਟੋ ਘੱਟ 6 ਪੰਪ ਰੇਸ ਸਲੋ ਕਰਕੇ ਜਿਹੜਾ ਹੈਗਾ ਤੁਸੀਂ ਉਹਦੀ ਜਿਹੜੀ ਪਾਣੀ ਦੀ ਮਾਤਰਾ ਵਧਾ ਸਕਦੇ ਹੋ। ਇਹ ਮੇਨ ਨੁਕਤਾ ਧਿਆਨ ਰੱਖਣ ਯੋਗ ਹੁੰਦਾ ਆਪਣਾ। ਅਤੇ ਜਿਹੜੀ NPK ਦੀ ਆਪਾਂ ਲਾਸਟ ਸਪਰੇਅ ਇੱਕ ਤਾਂ ਆਪਾਂ ਹੁਣ ਕਰਨੀ ਆ ਗੋਭ ਦੇ ਵਿੱਚ, ਨਿਸਾਰਾ ਹੋਣ ਤੋਂ ਪਹਿਲਾਂ ਪਹਿਲਾਂ 13-0-45, 150 ਲੀਟਰ ਤੋਂ ਲੈ 150 ਲੀਟਰ ਪਾਣੀ ਲਾਓ, ਉਹਦੇ ਵਿੱਚ ਤੁਸੀਂ 1.5 ਤੋਂ 2 ਕਿਲੋ 13-0-45 ਵਰਤ ਸਕਦੇ ਆ। 60 ਤੋਂ 70 ਗ੍ਰਾਮ ਬੋਰਨ, ਬੋਰਨ ਵੀ 60-70 ਗ੍ਰਾਮ ਤੋਂ ਵੱਧ ਨਹੀਂ ਪਾਉਣਾ, 5 ਗ੍ਰਾਮ ਵੀ ਵੱਧ ਨਹੀਂ ਪਾਉਣਾ ਹੈ। ਅਤੇ ਨਾਲ ਤੁਸੀਂ ਉੱਲੀ ਨਾਸ਼ਕ ਜਿਹਦੇ ਵਿੱਚ ਟੈਬੂਕੋਨਾਜ਼ੋਲ ਵਰਤ ਸਕਦੇ ਹੋ, ਫੋਲੀਕੋਰ 200 ml, ਜਾਂ ਤੁਸੀਂ ਨੈਟੀਵੋ 120 ਗ੍ਰਾਮ ਵਰਤ ਸਕਦੇ ਆ, ਜਾਂ ਕਸਟੋਡੀਆ ਜਾਂ ਓਪੇਰਾ, ਇਹ ਵੀ 200 ml ਹੀ ਵਰਤਣੇ ਆਪਾਂ ਪ੍ਰਤੀ ਏਕੜ ਦੇ ਹਿਸਾਬ ਨਾਲ, ਅਤੇ ਪਾਣੀ 150 ਤੋਂ 200 ਲੀਟਰ ਵਰਤਣਾ। ਹੋਰ ਸਵਾਲ ਹੋਵੇ, ਸੁਝਾਅ ਹੋਵੇ, ਜ਼ਰੂਰ ਦੱਸਣਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਹਾਂਜੀ, ਅਤੇ ਇਹ ਇੱਕ ਜਿਹੜਾ ਜ਼ਰੂਰੀ ਨੁਕਤਾ ਰਹਿ ਗਿਆ ਕਿ ਜਿਹੜਾ ਆਪਾਂ ਇਸ ਤੋਂ ਬਾਅਦ 13-0-45 ਦੀ ਇੱਕ ਸਪਰੇਅ ਹੋਰ ਕਰਨੀ ਹੈ ਜੇ ਆਪਾਂ ਬਹੁਤ ਵਧੀਆ ਝਾੜ ਲੈਣਾ, ਕਿਉਂਕਿ ਜਿਹੜਾ ਦਾਣਾ ਜਦੋਂ ਬਣਨਾ ਸ਼ੁਰੂ ਹੋ ਗਿਆ, ਗੋਭ ਦੇ ਵਿੱਚੋਂ ਜਿਹੜਾ ਸਿੱਟਾ ਨਿਕਲਿਆ, ਉਹ ਤੋਂ ਬਾਅਦ ਜਿਹੜਾ ਬੂਰ ਪੈਣਾ, ਉਹ ਤੋਂ ਬਾਅਦ ਜਿਹੜਾ ਦਾਣਾ ਬਣਨਾ ਸ਼ੁਰੂ ਹੋਣਾ, ਮਿਲਕ ਸਟੇਜ 'ਤੇ ਆਉਣਾ, ਬੂਰ ਝੜੇ ਤੋਂ ਬਾਅਦ ਮਿਲਕ ਸਟੇਜ 'ਤੇ, ਉਦੋਂ ਆਪਾਂ ਇੱਕ ਸਪਰੇਅ 13-0-45 ਉਦੋਂ ਆਪਾਂ 1 ਕਿਲੋ ਵਰਤ ਸਕਦੇ ਹਾਂ, ਅਤੇ ਜੇ ਤੁਸੀਂ 2 ਕਿਲੋ ਵਰਤਣਾ ਉਹ ਵੀ ਵਰਤ ਸਕਦੇ ਹੋ। ਵੈਸੇ 1 ਕਿਲੋ ਦੇ ਵੀ ਬਹੁਤ ਵਧੀਆ ਰਿਜ਼ਲਟ ਪਿਛਲੇ ਸਾਲਾਂ 'ਚ ਆਏ, 1 ਕਿਲੋ 13-0-45। ਅਤੇ ਤੁਸੀਂ ਉੱਲੀ ਨਾਸ਼ਕ ਦੀ ਸਪਰੇਅ ਵੀ ਉਦੋਂ ਜਿਹੜੀ ਹੈਗੀ ਹੈ ਇੱਕ ਰਿਪੀਟ ਜ਼ਰੂਰ ਕਰਨੀ, ਤਾਂ ਜੋ ਮਗਰਲੇ ਦਿਨਾਂ 'ਚ ਜੇ ਕੋਈ ਪੀਲੀ ਕੁੰਗੀ ਦੀ ਜਿਹੜਾ ਹਮਲਾ ਹੋਣ ਦਾ ਖਦਸ਼ਾ ਹੁੰਦਾ ਜਾਂ ਹੋਰ ਉੱਲੀ ਰੋਗਾਂ ਦਾ ਕੋਈ ਵੀ ਚਾਹੇ ਉੱਲੀ ਰੋਗ ਹੋਵੇ, ਉਹ ਤੋਂ ਫਸਲ ਦਾ ਜਿਹੜਾ ਬਚਾਅ ਰਹਿੰਦਾ। ਇਹ ਜਿਹੜਾ ਉੱਲੀ ਨਾਸ਼ਕ ਹੈ ਅਤੇ NPK ਹੈ। ਕੁਝ ਕਿਸਾਨ ਵੀਰ ਕੀ ਕਰਦੇ ਆ, ਉੱਲੀ ਨਾਸ਼ਕ ਨੂੰ ਜਿਹੜਾ ਹੈਗਾ ਇੱਕ ਥਾਂ 'ਤੇ ਕੰਟੇਨਰ 'ਚ, ਕਿਸੇ ਭਾਂਡੇ ਦੇ ਵਿੱਚ, ਕਿਸੇ ਬਰਤਨ 'ਚ ਪਾ ਕੇ ਅਤੇ ਨਾਲ ਹੀ NPK ਪਾ ਕੇ ਇਕੱਠਾ ਉਹਨੂੰ ਮਿਕਸ ਕਰਨ ਲੱਗ ਪੈਂਦੇ ਆ। ਇਹ ਵਰਤੋਂ ਕਰਨ ਦਾ ਤਰੀਕਾ ਬਿਲਕੁਲ ਗਲਤ ਆ। ਜੇ ਤੁਸੀਂ ਇਕੱਠੀ ਸਪਰੇਅ ਵੀ ਕਰਨੀ ਹੈ, ਜੇ ਤਾਂ ਵੱਖੋ ਵੱਖ ਆਪਾਂ ਸਪਰੇਅ ਕਰ ਸਕਦੇ ਤਾਂ ਬਹੁਤ ਵਧੀਆ ਗੱਲ ਹੈ, ਪਰ ਜੇ ਆਪਾਂ ਨੂੰ ਲੱਗਦਾ ਕਿ ਦੋ ਸਪਰੇਆਂ ਇੱਕੋ ਟਾਈਮ 'ਤੇ ਆਪਾਂ ਨੂੰ ਕਰਨੀਆਂ ਔਖੀਆਂ ਨੇ ਵਾਰ-ਵਾਰ, ਤਾਂ ਆਪਾਂ ਜਿਹੜੇ ਘੋਲ ਵੱਖ-ਵੱਖ ਬਣਾਉਣੇ ਆ ਅਤੇ ਮੌਕੇ 'ਤੇ ਆਪਾਂ ਜਿਹੜਾ ਹੈਗਾ ਉਹਨੂੰ ਇੱਕ ਪੰਪ ਦੇ ਵਿੱਚ ਪਾ ਕੇ ਉਹਦੀ ਸਪਰੇਅ ਇਕੱਠੀ ਕਰ ਸਕਦੇ ਹਾਂ, ਪਰ ਉਹਨਾਂ ਨੂੰ ਮਿਕਸ ਨਹੀਂ ਇਕੱਠੇ ਕਰਨਾ ਹੈ। ਘੋਲ ਉਹਨਾਂ ਦਾ ਵੱਖ-ਵੱਖ ਬਣਾਉਣਾ, ਪਾਣੀ ਦੇ ਵਿੱਚ ਜਦੋਂ ਚੰਗੀ ਤਰ੍ਹਾਂ ਘੁਲ ਜਾਣ NPK ਹੈ ਅਤੇ ਉੱਲੀ ਨਾਸ਼ਕ ਹੈ, ਫਿਰ ਉਹਨਾਂ ਨੂੰ ਆਪਾਂ ਜਿਹੜੀ ਹੈਗੀ ਉਹਨਾਂ ਦੀ ਇਕੱਠੀ ਸਪਰੇਅ ਕਰ ਸਕਦੇ ਹਾਂ। ਇਹ ਗੱਲ ਦਾ ਆਪਾਂ ਬਹੁਤ ਜ਼ਿਆਦਾ ਖਿਆਲ ਰੱਖਣਾ। ਸੋ ਦੋ ਸਪਰੇਆਂ NPK ਦੀਆਂ, ਇੱਕ ਆਪਾਂ ਗੋਭ ਸਮੇਂ ਜਦੋਂ ਗੋਭ ਭਰਨ ਲੱਗ ਪਿਆ, ਨਿਸਾਰੇ ਤੋਂ ਪਹਿਲਾਂ ਪਹਿਲਾਂ, ਜਦੋਂ ਫਸਲ ਦੇ ਨਿਸਾਰੇ ਤੋਂ ਪਹਿਲਾਂ ਪਹਿਲਾਂ ਇੱਕ ਸਪਰੇਅ ਉਦੋਂ ਕਰਨੀ ਹੈ, ਨਾਲ ਆਪਾਂ ਉੱਲੀ ਨਾਸ਼ਕ ਕਰਨੀ ਹੈ, 60-70 ਗ੍ਰਾਮ ਬੋਰਨ ਪਾ ਸਕਦੇ ਹਾਂ। ਅਤੇ ਦੂਜੀ ਸਪਰੇਅ ਜਦੋਂ ਮਿਲਕ ਸਟੇਜ 'ਤੇ ਫਸਲ ਆਉਂਦੀ ਆ, ਜਾਂ ਤਾਂ ਬੂਰ ਪੈਣ ਸਮੇਂ ਕਰੋ, ਬੂਰ ਪੈਣ ਤੋਂ ਪਹਿਲਾਂ ਪਹਿਲਾਂ ਕਰ ਦਿਓ, ਜਾਂ ਜਦੋਂ ਬੂਰ ਝੜ ਗਿਆ, ਮਿਲਕ ਸਟੇਜ ਆ ਗਈ, ਉਦੋਂ ਕਰ ਦਿਓ 13-0-45। ਅਤੇ ਨਾਲ ਜਿਹੜਾ ਉੱਲੀ ਨਾਸ਼ਕ ਆਪਾਂ ਕੋਈ ਵੀ ਟੈਬੂਕੋਨਾਜ਼ੋਲ ਵਰਤ ਸਕਦੇ ਹਾਂ, ਚਾਹੇ ਆਪਾਂ ਪ੍ਰੋਪੀਕੋਨਾਜ਼ੋਲ ਦੀ ਉਦੋਂ ਸਪਰੇਅ ਕਰ ਸਕਦੇ ਹਾਂ। ਉਹਦੇ ਨਾਲ ਆਪਾਂ ਨੂੰ ਬਹੁਤ ਵਧੀਆ ਰਿਜ਼ਲਟ ਮਿਲਣਗੇ, ਦਾਣੇ ਪੂਰੇ ਭਰਨਗੇ। ਮਗਰਲਾ ਜਿਹੜਾ ਉੱਚ ਤਾਪਮਾਨ ਮਗਰੋਂ ਜਾ ਕੇ ਹੋ ਜਾਂਦਾ, ਉਹ ਉਦੋਂ ਜਿਹੜਾ ਹੈਗਾ ਉਹਦੇ ਨਾਲ ਦਾਣੇ ਪਿਚਕਣਗੇ ਨਹੀਂ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਕਿਸਾਨ ਵੀਰ।